ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੇ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਸੁਰਿੰਦਰ ਸਿੰਘ, ਪਤਾ ਨਵਾਂ ਸ਼ਹਿਰ ਏਰੀਆ, ਉਮਰ ਹੈ ਜੀ 29/4/88 ਦਾ ਜਨਮ ਹੈ ਤੇ ਜਨਮ ਦਾ ਟਾਈਮ ਹੈ ਜੀ 12:30 PM ਦਾ ਸਮਾਂ। ਕਾਸਟ ਹੈ ਜੀ ਸੈਣੀ ਸਿੱਖ ਤੇ ਪੜ੍ਹਾਈ ਕਰੀ ਹੈ ਪਲੱਸ 2। ਕੱਦ ਹੈ ਜੀ 5 ਫੁੱਟ 10 ਇੰਚ। ਭਰਾ ਇੱਕ ਅਨਮੈਰਿਡ ਹੈ ਜੀ ਕੈਨੇਡਾ ਦੇ ਵਿੱਚ ਤੇ ਗੋਤ ਹੈ ਡੁਲਕੂ ਤੇ ਮਨਖੇੜੀ। ਪਿਤਾ ਰਿਟਾਇਰ ਗੌਰਮੈਂਟ ਸਰਵਿਸ ਤੋਂ ਨੇ ਤੇ ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡਾ ਇਟਲੀ ਦੇ ਵਿੱਚ PR ਅਤੇ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਇਟਲੀ ਦੇ ਵਿੱਚ ਰਹਿੰਦੀ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਤੇ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਮਨਦੀਪ ਕੌਰ, ਪਤਾ ਅਮਰਗੜ੍ਹ ਏਰੀਆ। ਪਿਤਾ ਦਾ ਨਾਮ ਹੈ ਜੀ ਲਾਭ ਸਿੰਘ, ਵਰਕ ਹਾਊਸ ਕੰਡਕਟਰ ਨੇ ਪਿਤਾ ਇਹਨਾਂ ਦੇ। ਮਾਤਾ ਸੁਖਵਿੰਦਰ ਕੌਰ ਨੇ ਜੀ ਹਾਊਸ ਵਾਈਫ ਤੇ ਗੋਤ ਇਹਨਾਂ ਦਾ ਸੰਘੇੜ ਹੈ ਤੇ ਨਾਨਕਿਆਂ ਦਾ ਗੋਤ ਗਿੱਲ ਹੈ ਜੀ। ਕਾਸਟ ਹੈ ਮਜ਼੍ਹਬੀ ਸਿੱਖ ਤੇ ਉਮਰ ਹੈ 20/9/92 ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ 5 ਫੁੱਟ 3 ਇੰਚ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ plus 2, BA, BEd, computer diploma of DCA ਤੇ 6 ਬੈਂਡ ਨੇ ਆਈਲੈਟਸ ਦੇ ਜੀ। ਕੋਰਸ ਆਫ ਬਿਊਟੀ ਪਾਰਲਰ ਦਾ ਵੀ ਕਰਿਆ ਹੋਇਆ। ਕੰਮਕਾਰ ਹੈ ਜੀ ਪ੍ਰਾਈਵੇਟ ਟੀਚਰ ਦੀ ਨੌਕਰੀ ਕਰਦੀ ਹੈ ਲੜਕੀ ਤੇ ਪਾਰਟ ਟਾਈਮ ਜੌਬ ਕਰਦੇ ਨੇ ਜੀ ਬਿਊਟੀ ਪਾਰਲਰ ਦੇ ਵਿੱਚ। ਦੋ ਭੈਣ ਭਰਾ ਇਹਨਾਂ ਦੇ ਮੈਰਿਡ ਨੇ ਜੀ ਤੇ ਮੰਗ ਹੈ ਇਹਨਾਂ ਦੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਗੌਰਮੈਂਟ ਜੌਬ ਕਰਦਾ ਹੋਵੇ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਵਧੀਆ ਤਨਖਾਹ ਹੋਵੇ ਜੀ ਜਾਂ ਆਪਣਾ ਬਿਜ਼ਨਸ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਚਰਨਜੀਤ ਸਿੰਘ ਸਰਦਾਰ, ਕਾਸਟ ਹੈ ਜੀ ਰਾਮਗੜ੍ਹੀਆ ਤੇ ਪਤਾ ਏਰੀਆ ਮਹੀਲਪੁਰ ਹੁਸ਼ਿਆਰਪੁਰ। ਗੋਤ ਹੈ ਜੀ ਸਿਆਣ ਤੇ ਉਮਰ ਹੈ 45 ਸਾਲ। ਪੜ੍ਹਾਈ ਕਰੀ ਹੈ ਜੀ ਪਲੱਸ 2, ਭੈਣਾਂ ਦੋ ਮੈਰਿਡ ਨੇ ਜੀ। ਪਿਤਾ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ। ਲੜਕੇ ਦਾ ਕੱਦ ਹੈ ਜੀ 5 ਫੁੱਟ 6 ਇੰਚ ਤੇ ਕੰਮਕਾਰ ਹੈ ਜੀ 12 ਸਾਲ ਦੋਹਾ ਕਤਰ ਦੇ ਵਿੱਚ ਮੁੰਡੇ ਨੇ ਲਗਾਏ ਨੇ। 3 ਕਿੱਲੇ ਜ਼ਮੀਨ ਹੈ ਤੇ ਹੁਣ ਕਾਰਪੈਂਟਰ ਦੀ ਜੌਬ ਕਰਦੇ ਨੇ, 30,000 ਰੁਪਈਆ ਤਨਖਾਹ ਜੀ। ਇਹਨਾਂ ਦੀ ਮੰਗ ਹੈ ਕੁੜੀ ਘਰੇਲੂ ਹੋਵੇ, 35 ਤੋਂ 40 ਸਾਲ ਤੱਕ ਦੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਬਿਨਾਂ ਬੱਚੇ ਤੋਂ ਹੋਵੇ ਜੀ। ਕਿਸੇ ਵੀ ਜਨਰਲ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ ਜਾਂ ਕੁੜੀ ਕੋਈ ਕੰਮਕਾਰ ਕਰਦੀ ਹੋਵੇ ਜਾਂ ਕੋਈ ਪ੍ਰਾਈਵੇਟ ਟੀਚਰ ਲੱਗੀ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਦੀਪ ਸਿੰਘ, ਪਤਾ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ ਏਰੀਆ। ਪਿਤਾ ਦਾ ਨਾਮ ਹੈ ਜੀ ਕੇਸਰ ਸਿੰਘ ਤੇ ਮਾਤਾ ਸੁਰਿੰਦਰ ਕੌਰ ਸ਼ੀਮਰ। ਗੋਤ ਹੈ ਜੀ ਛਿੰਦ ਤੇ ਉਮਰ ਹੈ ਮੁੰਡੇ ਦੀ 9/10/88 ਦਾ ਡੇਟ ਆਫ ਬਰਥ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ 10 ਪਾਸ। ਭੈਣ ਇਹਨਾਂ ਦੀ ਇੱਕ ਮੈਰਿਡ ਆ। ਕੰਮ ਕਾਰ ਹੈ ਜੀ, ਮੁੰਡਾ ਕਾਰਪੈਂਟਰ ਦੀ ਜੌਬ ਕਰਦਾ ਤੇ ਫਾਦਰ ਜੌਬ ਕਰਦੇ ਨੇ ਨਿਊ ਹੋਲੈਂਡ ਏਜੰਸੀ ਦੇ ਵਿੱਚ। ਮੁੰਡਾ ਹੈ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਕਿਸੇ ਵੀ ਕਾਸਟ ਦੀ ਲੜਕੀ ਵਾਲੇ ਸੰਪਰਕ ਕਰ ਸਕਦੇ ਨੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ ਏਰੀਆ। ਕਾਸਟ ਹੈ ਜੀ ਜੱਟ ਸਿੱਖ ਤੇ ਕੱਦ ਹੈ 5 ਫੁੱਟ 4 ਇੰਚ। ਉਮਰ ਹੈ ਜੀ 1990 ਦੀ ਤੇ ਪੜ੍ਹਾਈ ਪਲੱਸ 2 ਕਰੀ ਹੈ ਤੇ ਨਾਲ ਹੀ GNM, 5 ਸਾਲ ਦਾ ਐਕਸਪੀਰੀਅੰਸ ਹੈ ਜੀ। ਇਹਨਾਂ ਦੀ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਹੋਵੇ, ਕੈਨੇਡਾ ਦਾ PR ਹੋਵੇ, 5 ਤੋਂ 7 ਕਿੱਲੇ ਜ਼ਮੀਨ ਹੋਵੇ ਜੀ ਮੁੰਡੇ ਨੂੰ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ ਏਰੀਆ। ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਧਾਲੀਵਾਲ। ਉਮਰ ਹੈ ਜੀ 8/3/1992 ਦਾ ਡੇਟ ਆਫ ਬਰਥ ਹੈ ਤੇ ਕੱਦ ਹੈ 5 ਫੁੱਟ 3 ਇੰਚ। ਭਰਾ ਇੱਕ ਕੈਨੇਡਾ ਦਾ PR ਹੈ ਜੀ। ਪੜ੍ਹਾਈ ਕਰੀ ਹੈ ਇਹਨਾਂ ਨੇ BA, BEd ਤੇ MA। ਪਿਤਾ ਖੇਤੀਬਾੜੀ ਕਰਦੇ ਨੇ ਜੀ ਤੇ ਮਾਤਾ ਹਾਊਸ ਵਾਈਫ ਨੇ। ਕੰਮ ਕਾਰ ਹੈ ਜੀ, ਕੁੜੀ ਪ੍ਰਾਈਵੇਟ ਟੀਚਰ ਹੈ ਤੇ ਹੁਣ ਕੈਨੇਡਾ 10 ਸਾਲ ਦੇ ਟੂਰਿਸਟ ਵੀਜ਼ੇ ਤੇ ਗਈ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵੈਸ਼ਨੋ ਹੋਵੇ, ਕੈਨੇਡਾ ਦਾ PR ਹੋਵੇ, 4 ਤੋਂ 5 ਕਿੱਲੇ ਜ਼ਮੀਨ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਏਰੀਆ। ਕਾਸਟ ਹੈ ਜੀ ਅਰੋੜਾ ਸਿੱਖ ਤੇ ਉਮਰ ਹੈ 31 ਸਾਲ, ਕੱਦ ਹੈ 5 ਫੁੱਟ 5 ਇੰਚ। ਭਰਾ ਇੱਕ ਹੈ ਜੀ, ਪੜ੍ਹਾਈ ਕਰੀ ਹੈ ਬੈਚਲਰ ਡਿਗਰੀ, ਪਿਤਾ ਐਕਸਪਾਇਰਡ ਨੇ। ਕੰਮ ਕਾਰ ਹੈ ਜੀ, ਪ੍ਰਾਈਵੇਟ ਨੌਕਰੀ ਕਰਦੀ ਹੈ ਲੜਕੀ, ਮਾਤਾ ਹਾਊਸ ਵਾਈਫ ਨੇ ਤੇ ਕੁੜੀ ਤਲਾਕਸ਼ੁਦਾ ਹੈ ਜੀ ਇਹ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਸੈਟਲ ਹੋਵੇ, ਇੰਡੀਆ ਹੋਵੇ ਜਾਂ NRI ਹੋਵੇ, 32 ਤੋਂ 36 ਸਾਲ ਤੱਕ ਦੀ ਉਮਰ ਹੋਵੇ ਜੀ, ਕੱਦ 5 ਫੁੱਟ 9 ਇੰਚ ਤੱਕ ਹੋਵੇ। ਅਪਰ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ, ਪਤਾ ਏਰੀਆ ਚੰਡੀਗੜ੍ਹ। ਕਾਸਟ ਹੈ ਜੀ ਖੱਤਰੀ ਤੇ ਉਮਰ 1986 ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ 5 ਫੁੱਟ 4 ਇੰਚ ਤੇ ਪੜ੍ਹਾਈ ਕਰੀ ਹੈ MA, BEd ਤੇ MEd। ਪਿਤਾ ਗਵਰਨਮੈਂਟ ਜੌਬ ਕਰਦੇ ਨੇ ਜੀ, ਮਾਤਾ ਹਾਊਸ ਵਾਈਫ ਨੇ। ਭੈਣ ਭਰਾ ਇਹਨਾਂ ਦੇ ਮੈਰਿਡ ਨੇ ਜੀ, ਇੱਕ ਭਰਾ ਇਹਨਾਂ ਦਾ ਅਨਮੈਰਿਡ ਆ ਤੇ ਕੁੜੀ ਤਲਾਕਸ਼ੁਦਾ ਹੈ ਜੀ ਇਹ। ਵਧੀਆ ਵੈਸ਼ਨੋ ਪਰਿਵਾਰ ਆ। ਇਹਨਾਂ ਦੀ ਮੰਗ ਹੈ ਜੀ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਬਿਜ਼ਨਸ ਕਰਦਾ ਹੋਵੇ, ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਤੋਂ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਜੱਟ ਸਿੱਖ, ਕੱਦ ਹੈ ਜੀ 5 ਫੁੱਟ 11 ਇੰਚ, ਪੜ੍ਹਾਈ ਕਰੀ ਹੈ Diploma in Electronics and Communication, BTech Electrical ਤੇ ਹੁਣ ਮੁੰਡਾ ਮੋਹਾਲੀ ਦੇ ਵਿੱਚ ਆਨਲਾਈਨ ਕੰਮ ਕਰਦਾ ਹੈ ਜੀ। ਜ਼ਮੀਨ ਹੈ ਇਹਨਾਂ ਕੋਲੇ 6.5 ਕਿੱਲੇ। ਇੱਕ ਭੈਣ ਆਸਟ੍ਰੇਲੀਆ ਦੇ ਵਿੱਚ ਹੈ ਜੀ, ਇੱਕ ਭੈਣ ਪੰਜਾਬ ਦੇ ਵਿੱਚ ਹੈ ਤੇ ਇੱਕ ਭਰਾ ਪੁਰਤਗਾਲ ਦੇ ਵਿੱਚ ਹੈ। ਪਿਤਾ ਰਿਟਾਇਰ ਨੇ ਜੀ, ਜੌਬ ਤੋਂ 60,000 ਰੁਪਇਆ ਪੈਨਸ਼ਨ ਆ ਮਹੀਨੇ ਦੀ, ਮਾਤਾ ਹਾਊਸ ਵਾਈਫ ਨੇ। ਇਹਨਾਂ ਨੂੰ ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਤੇ ਵਧੀਆ ਸੁਭਾਅ ਦੀ ਚਾਹੀਦੀ ਹੈ ਜੀ।
ਤੇ ਵਧੀਆ ਪਰਿਵਾਰ ਤੋਂ ਹੋਵੇ ਲੜਕੀ ਤੇ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।